ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਚੱਕੀ। ਇਹ ਕ੍ਰਿਸਟਲ ਸਿਕਿਉਰਿਟੀ ਦਾ ਜਿਹੜਾ ਸਿਕਿਉਰਿਟੀ ਗਾਰਡ ਹੈ, ਜੋ ਕਿ ਰੇਲਵੇ ਸਟੇਸ਼ਨਾਂ ਤੇ ਸਿਕਿਉਰਿਟੀ ਲੱਗੀ ਹੁੰਦੀ ਹੈ। ਬਾਥਰੂਮਾਂ ਦੇ ਅੰਦਰ ਇੱਕ ਸਟੋਰ ਹੈ, ਸਟੋਰ ਦੇ ਅੰਦਰੋਂ ਇਸ ਦੇ ਵੱਲੋਂ ਜਿਹੜੀ ਫੋਟੋ ਹੈ ਇਹ ਚੱਕੀ ਗਈ ਹੈ। ਤਾਂ ਬਹੁਤ ਹੀ ਮੰਦਭਾਗੀ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਗੁਰੂਆਂ ਦੀਆਂ ਫੋਟੋਆਂ ਜਿਹੜੀਆਂ ਰੇਲਵੇ ਸਟੇਸ਼ਨਾਂ ਦੇ ਬਾਥਰੂਮਾਂ ਵਾਲੇ ਸਟੋਰਾਂ ਦੇ ਵਿੱਚ ਸੁੱਟੀਆਂ ਜਾ ਰਹੀਆਂ ਨੇ। ਇਹ ਕੌਣ ਲੋਕ ਨੇ ਜਿਹੜੇ ਧਾਰਮਿਕ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਨੇ? ਸੋ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਇਸ ਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਿੱਖਾਂ ਦੇ ਨਾਲ ਹਰ ਵਾਰ ਇਹ ਜਿਹੜੀਆਂ ਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ, ਗੁਰੂ ਸਾਹਿਬਾਂ ਦੀਆਂ ਫੋਟੋਆਂ ਦੇ ਨਾਲ ਜਾਂ ਧਾਰਮਿਕ ਗ੍ਰੰਥਾਂ ਦੇ ਨਾਲ ਜਿਹੜੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਕਿਸੇ Railway station ਦੇ ਅੰਦਰ ਦੀਆਂ ਤਸਵੀਰਾਂ ਨੇ, ਰੇਲਵੇ ਜੰਕਸ਼ਨ ਦੀਆਂ ਤਸਵੀਰਾਂ ਨੇ। ਇਹ ਜਿਹੜੀ ਫੋਟੋ ਅੰਦਰ ਚਲੀ ਕਿੱਦਾਂ ਗਈ ਹੈ? Railway station ਦੇਖ ਸਕਦੇ ਹੋ ਤੁਸੀਂ ਕਿੰਨਾ ਹਾਈ ਫਾਈ ਹੈ, ਇੱਥੇ ਚੈਕਿੰਗ ਵੀ ਹੋਣੀ ਚਾਹੀਦੀ ਹੈ। ਇਹ ਫੋਟੋ ਜਿਹੜੀ ਅੰਦਰ ਗਈ ਕਿੱਦਾਂ? ਔਰ ਜਿਹੜੇ ਵੀ ਇਹ ਇਸ ਸ਼ਖਸ ਨੇ ਫੋਟੋ ਅੰਦਰ ਸਿੱਟੀ ਹੈ ਤਾਂ ਉਸ ਨੂੰ ਜ਼ਰੂਰ ਫੜਨ ਦੀ ਕੋਸ਼ਿਸ਼ ਕਰਨੀ ਜਾਣੀ ਕਰੀ ਜਾਣੀ ਚਾਹੀਦੀ ਹੈ, ਕਿਉਂਕਿ ਕੈਮਰੇ ਵੀ ਲੱਗੇ ਹੁੰਦੇ ਨੇ। ਅਸੀਂ ਇਸ ਮਸਲੇ ਤੇ ਐਸਜੀਪੀਸੀ ਦੇ ਨਾਲ ਵੀ ਜ਼ਰੂਰ ਗੱਲ ਕਰਾਂਗੇ ਤਾਂ ਜੋ ਰਾਬਤਾ ਬਣਾਇਆ ਜਾ ਸਕੇ ਇਸ Railway station ਦੀ ਸਿਕਿਉਰਿਟੀ ਦੇ ਨਾਲ। ਜਿਸ ਵੀ ਕਿਸੇ ਨੇ ਇਹ ਘਿਨਾਉਣਾ ਕੰਮ ਕੀਤਾ, ਉਸ ਦੇ ਉੱਪਰ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ, ਪਤਾ ਨਹੀਂ ਕੌਣ ਨੇ ਇਹ ਲੋਕ ਜਿਹੜੇ ਧਾਰਮਿਕ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਬਹੁਤ ਹੀ ਮੰਦਭਾਗੀ ਇਹ ਜਿਹੜੀ ਖਬਰ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਦੀ ਜਿਹੜੀ ਹੈ ਬੇਪੱਤੀ ਕੀਤੀ ਗਈ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਕੋਈ ਇਸ ਬਾਰੇ ਦੱਸ ਸਕੇ ਜਾਂ ਕਿਸੇ ਨੂੰ ਪਤਾ ਤਾਂ ਜ਼ਰੂਰ ਸਾਡੇ ਤੱਕ ਅਪਰੋਚ ਕਰਿਓ, ਸ਼ੇਅਰ ਕਰਿਓ। ਅਸੀਂ ਜਿਹੜੀ ਹੈ ਇਹ ਗੱਲਬਾਤ ਐਸਜੀਪੀਸੀ ਤੱਕ ਜ਼ਰੂਰ ਪਹੁੰਚਾਵਾਂਗੇ ਤਾਂ ਜੋ ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੇ ਵੱਲੋਂ ਚਾਲਾਂ ਚੱਲੀਆਂ ਜਾਂਦੀਆਂ ਨੇ ਉਹ ਨਾ ਚੱਲਣ, ਕਿਉਂਕਿ ਸਿੱਖ ਧਰਮ ਅਜਿਹਾ ਧਰਮ ਹੈ, ਸਾਰਿਆਂ ਨੂੰ ਹੀ ਆਪਣੀ ਗੋਦ ਦੇ ਵਿੱਚ ਸ਼ਰਨ ਦਿੰਦਾ ਹੈ। ਲੰਗਰਾਂ ਦੀ ਜੇਕਰ ਗੱਲ ਕਰੀ ਜਾਵੇ ਜਾਂ ਫਿਰ ਕੁਦਰਤੀ ਆਫਤਾਂ ਦੀ, ਹਰ ਵਾਰ ਹਰ ਇੱਕ ਧਰਮ ਦੇ ਨਾਲ ਮੂਹਰੇ ਹੋ ਕੇ ਖੜ੍ਹਦਾ, ਪਰ ਫਿਰ ਵੀ ਪਤਾ ਨਹੀਂ ਲੋਕ ਕਿਉਂ ਸਿੱਖ ਧਰਮ ਦੇ ਨਾਲ ਅਜਿਹੀਆਂ ਜਿਹੜੀਆਂ ਚਾਲਾਂ ਉਹ ਲਗਾਤਾਰ ਚੱਲਦੇ ਆ ਰਹੇ ਨੇ। ਸੋ ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ Railway station ਦੀਆਂ ਤਸਵੀਰਾਂ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੀ ਫੋਟੋ ਦੀ ਜਿਹੜੀ ਬੇਪੱਤੀ ਹੈ ਕੀਤੀ ਗਈ ਹੈ। ਦੇਖ ਸਕਦੇ ਹੋ ਤੁਸੀਂ ਹੁਣ ਸਿਕਿਉਰਿਟੀ ਇੱਕ ਦੂਜੇ ਨੂੰ ਜਿਹੜੀ ਕਹੀ ਜਾ ਰਹੀ ਹੈ। ਹਾਲਾਂਕਿ ਕੈਮਰੇ ਲੱਗੇ ਹੋਏ ਨੇ, ਕੈਮਰੇ ਦੇ ਵਿੱਚ ਸਾਰੀ ਗੱਲਬਾਤ ਜਿਹੜੀ ਹੈ ਉਹ ਰਿਕਾਰਡ ਹੋ ਗਈ ਹੋਣੀ ਆ, ਕੌਣ ਆਇਆ, ਕੌਣ ਇਸ ਫੋਟੋ ਨੂੰ ਲੈ ਕੇ ਗਿਆ, ਉਸ ਦੇ ਉੱਪਰ ਜਿਹੜੀ ਹੈ ਬਣਦੀ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਉਹ ਫੋਟੋ ਨੂੰ ਸ਼ਖਸ ਹੈ ਚੱਕੀ ਦੂਜੀ ਸਾਈਡ ਨੂੰ ਲੰਘ ਗਿਆ। ਇੱਕ ਵੀਰ ਹੈ ਜਿਹੜਾ ਉਹ ਵੀਡੀਓ ਵੀ ਬਣਾ ਰਿਹਾ, ਸਰਦਾਰ ਵੀਰ ਹੈ, ਉਹ ਇਹਨਾਂ ਤੋਂ ਪੁੱਛ ਰਿਹਾ ਵੀ ਇਹ ਕੀਤਾ ਕਿਹਨੇ ਹੈ। ਜਿਸ ਨੇ ਵੀ ਕੀਤਾ ਉਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ।